ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਇਸ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਪਹੁੰਚ ਕਰਨ ਲਈ ਪਿੰਡ ਦੁੱਬਲੀ ਤੋਂ, ਸਭਰਾ ਤੋਂ, ਕੋਟਬੁੱਢੇ ਤੋਂ, ਆਪਾਂ ਸੰਗਵਾ ਤੋਂ, ਸੈਦੋ ਤੋਂ ਇੱਥੇ ਪਿੰਡ ਜੋੜ ਸਿੰਘ ਵਾਲਾ ਆਪਾਂ ਵਿਜ਼ਿਟ ਕਰ ਸਕਦੇ ਹਾਂ। ਤੁਹਾਨੂੰ ਇੱਕ ਦਿਖਾਉਂਦੇ ਆ ਨੀਲੀ ਬੂਰੀ, ਪਿੱਛੇ ਬੂਰੀ ਕੱਟੀ ਆ, ਬਹੁਤ ਸੋਹਣਾ ਥਣ ਹਵਾਨਾ, ਚੰਗੀ ਕੁਆਲਿਟੀ। ਆਹ ਦੇਖੋ ਜੀ ਤੁਸੀਂ, ਬਹੁਤ ਸੋਹਣਾ ਤਿਲਾਂ ਵਾਲੀ ਬੂਰੀ ਆ, ਨਾਲ ਨੀਲੀ ਦਾ ਵੀ ਪੱਖ ਰੱਖਦੀ ਆ। ਬਹੁਤ ਸੋਹਣਾ ਸਿੰਗ ਲੱਗਾ, ਪਿੱਛੇ ਬੱਚਾ ਬਿਲਕੁਲ ਨੀਲੀ ਦਾ ਆ ਗਿਆ, ਬੂਰੀ ਦਾ। ਬਹੁਤ ਪਿਆਰੀ ਕੱਟੀ ਆਈ ਆ, ਤਾਂ ਨੀਲੀ ਬੂਰੀ ਆਈ ਹੈ, ਬਹੁਤ ਸੋਹਣੀ ਬਿੱਲੀ ਮਣਕੀ ਅੱਖ ਆ। ਵੇਖੋ ਜੀ, ਥਣ ਦੀ ਕੁਆਲਿਟੀ ਬਹੁਤ ਵਧੀਆ, ਚੰਗਾ ਕੱਦ ਆ, ਹਾਈਟ ਆ, ਚਮੜੀ ਪਤਲੀ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਹਾਂ। ਤਾਂ ਇਸ ਟਾਈਮ ਸੂਈ ਨੂੰ ਅੱਜ 5-6 ਦਿਨ ਹੋ ਗਏ ਆ। ਇਹਦੇ ਥੱਲੇ ਕਰੀਬ 9 ਤੋਂ 10 ਲੀਟਰ ਜਿਹੜਾ ਬੋਲ ਚੁਆ ਇੱਕ ਨੰਬਰ ਆ, ਬਹੁਤ ਸੋਹਣੀ ਆ। ਧਾਰ ਪੋਲੀ ਥਣਾਂ ਦਾ ਗੈਪ ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜਾ ਇਹਦਾ ਰੇਟ ਰਹੂਗਾ 78,000 ਰੁਪਈਆ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕੀਤਾ ਜਾਊਗਾ। ਚੰਗੀ ਹਾਈਟ ਆ, ਫੁੱਲ ਆ। ਆ ਵੇਖੋ ਸਕਿਨ ਵਾਈਜ਼ ਤੁਸੀਂ ਕਿੱਦਾਂ ਨਸਾਂ ਬਿਲਕੁਲ ਵੇਨ ਜਿਹੜੀਆਂ ਇਹਦੀਆਂ ਦਿਸਣ ਡਈਆਂ। ਬਾਕੀ ਨੰਬਰ 2 ਤੇ ਇਹ ਵੀ ਨੀਲੀ ਦੇ ਵਿੱਚ ਆ ਗਈ, ਬਿਲਕੁਲ ਅੱਖ ਨੀਲੀ ਮਣਕੀ। ਇਹਦੇ ਥੱਲੇ ਇਸ ਟਾਈਮ 12 ਤੋਂ 13 ਲੀਟਰ ਜਿਹੜਾ ਦੁੱਧ ਤਿਆਰ ਆ, ਚੰਗੀ ਹਾਈਟ ਆ। ਸੂਈ ਨੂੰ ਅੱਜ ਇਹਨੂੰ 10 ਤੋਂ 12 ਦਿਨ ਆ, ਪਿੱਛੇ ਮੇਲ ਕਾਫ ਆ। ਆਪਾਂ ਉਮੀਦ ਕਰਦੇ ਹਾਂ ਕਿ ਮੱਝ ਜਿਹੜੀ ਆ 15-16 ਲੀਟਰ ਦੀ ਚੁਆਈ ਕਰੂਗੀ। ਚੰਗਾ ਥਣ ਹਵਾਨਾ, ਬਹੁਤ ਹੀ ਵਧੀਆ। ਪਿੱਛੇ ਇਹਦੇ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ, ਇਹ ਮੇਲ ਕਾਫ ਆ, ਇਹ ਬੱਚਾ ਬੈਠਾ, ਬਹੁਤ ਵਧੀਆ। ਆ ਵੇਖੋ, ਚੰਗੀ ਹਾਈਟ ਆ, ਚੰਗਾ ਪਿੱਠ ਪੁੜਾ ਲੱਗਾ। 10-12 ਦਿਨ ਦੇ ਵਿੱਚ ਹੀ 12-13 ਲੀਟਰ ਦੁੱਧ ਜਿਹੜਾ ਥੱਲੇ ਤਿਆਰ ਆ। ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੋਟਰ ਵਾਂਗੂ ਆ, ਬਹੁਤ ਚੰਗਾ ਦੁੱਧ, ਫੁੱਲ ਹਾਈਟ ਆ। ਇਹਦਾ ਰੇਟ ਆ ਜਿਹੜਾ 83,000 ਰੁਪਈਆ ਰਹੂਗਾ। ਗਰੰਟੀ ਨਾਲ 16 ਕਿਲੋ ਮਿਲਕ ਦੀ ਚੁਆਈ ਕਰਾਊਗੀ। ਬਹੁਤ ਵਧੀਆ ਥਣ ਹਵਾਨਾ। ਇਹ ਜਿਹੜੀ ਬੂਰੀ ਆ ਬਾਈ, ਇਹ ਵੀ ਉਮੀਦ ਕਰਦੇ ਆ ਕਿ 13-14 ਤੇ ਜਿਹੜੀ ਇਹ ਚੱਲੂਗੀ।
ਬਾਈ ਆ ਤੀਜੇ ਸੂਏ ਮੱਝ ਨੇ ਸੂਣਾ, ਚੰਗੀ ਭਾਰੀ ਬਾਡੀ ਦੀ ਆ, ਬਹੁਤ ਵਧੀਆ ਥਣ ਹਵਾਨਾ ਨੇ, ਪੰਡਾ ਪਾਈ ਬੈਠੀ ਥੱਲੇ, ਮੁੱਠੀ ਵਾਲਾ ਥਣ ਆ, ਬਹੁਤ ਸੋਹਣਾ, ਚੈੱਕ ਕਰੋ। ਇਹ ਗੱਭਣ ਆ, ਬਸ ਤਿਆਰ ਹੀ ਆ। ਆ ਦੇਖ ਸਕਦੇ ਤੁਸੀਂ ਥਣ ਦੀ ਕੁਆਲਿਟੀ, ਚੰਗੀ ਹਾਈਟ ਆ, ਚੰਗਾ ਲੇਵਾ ਫਿੱਟ ਬਣਾਊਗੀ, ਬਹੁਤ ਸੋਹਣਾ ਪਿੱਠ ਪੁੜਾ, ਬਹੁਤ ਹੀ ਵਧੀਆ। ਇਹ ਗੱਭਣ ਆ ਜੀ। ਇਹਦਾ ਰੇਟ ਆ ਜਿਹੜਾ 73,000 ਰੁਪਈਆ ਰਹੂਗਾ, ਉਹਦੇ ਚੋਂ ਮਾਨਤਾਨ ਕੀਤਾ ਜਾਊਗਾ। ਬਾਕੀ ਇੱਥੇ ਹੋਰ ਵੀ ਪਸ਼ੂ ਹੈਗੇ ਨੇ। ਇਹ ਝੋਟੀ ਆ ਜਿਹੜੀ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹਨੂੰ ਸੂਈ ਨੂੰ ਕਰੀਬ ਅੱਜ 10 ਦਿਨ ਹੋ ਗਏ ਆ। 9 ਲੀਟਰ ਇਹਦੇ ਥੱਲੇ ਜਿਹੜਾ ਦੁੱਧ ਇਸ ਟਾਈਮ ਰੈਡੀ ਆ। ਚੰਗਾ ਥਣ ਹਵਾਨਾ, ਚੰਗੀ ਕੁਆਲਿਟੀ ਆ, ਬਹੁਤ ਵਧੀਆ। ਇਹ ਸਿੰਗ ਦੀ ਬਣਤਰ ਤੁਸੀਂ ਦੇਖ ਸਕਦੇ ਜੋ, ਇਹ ਕੁਛ ਛਿਪਰਾ ਸਿੰਗ ਆ, ਥੱਲੇ ਉਹ ਲੋਹੀ ਆਏ, ਪਿੱਛੇ ਇਹਦੇ ਮੇਲ ਕਾਫ ਆ। ਇਹ ਇਹਦਾ ਬੱਚਾ ਵੀ ਆਪਾਂ ਨਾਲ ਦਿਖਾ ਦਿੰਦੇ ਆ। ਇਹ ਇਹਦਾ ਬੱਚਾ ਬਾਈ। ਬਾਕੀ ਚੋਣ ਇੱਕ ਨੰਬਰ ਸਾਰੇ ਪਸ਼ੂ, ਤੁਸੀਂ ਕਦੇ ਵੀ ਫਾਰਮ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਚੰਗੇ ਪਸ਼ੂ ਨੇ ਸਾਰੇ, ਓਵਰਹਾਲ ਸਾਰਿਆਂ ਦੀ ਚੁਆਈ ਇੱਕ ਨੰਬਰ, ਟਿੱਪਣ ਚੋਣ ਬਿਲਕੁਲ ਓਕੇ ਆ, ਇਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਰਹੂਗੀ। ਬਾਕੀ ਸਾਰਿਆਂ ਦੇ ਵਿੱਚੋਂ ਮਾਨਤਾਨ ਬਣਦਾ ਸਰਦਾ ਜ਼ਰੂਰ ਕੀਤਾ ਜਾਊਗਾ। ਤਾਂ ਇੱਥੇ ਪਹੁੰਚ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਾਂ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਨੂੰ ਔਨ ਕਰ ਲਿਆ ਕਰੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ ਇਸ ਚੈਨਲ ਨੂੰ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।